ਅ, ਸੋ ਦੋਸਤੋ, ਅੱਜ ਅਸੀਂ senior secondary model school Punjabi university Patiala ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡੇ ਟੀਪੀ ਦੇ ਦੌਰਾਨ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਸਾਡੇ ਗੁਰੂ ਸਾਹਿਬਾਨ ਸਤਵੀਰ ਸਰ ਜੀ ਸਾਡੇ ਨਾਲ ਹਮੇਸ਼ਾ ਸਾਥ ਦਿੰਦੇ ਨੇ। ਸੋ ਜਿਵੇਂ ਕਿ ਹਰ ਇੱਕ ਦਿਨ ਜਿਵੇਂ ਆਪਾਂ ਪ੍ਰਾਰਥਨਾ ਦੇ ਵਿੱਚ, ਜਿਵੇਂ ਅਸੈਂਬਲੀ ਦੇ ਰੂਪ ਦੇ ਵਿੱਚ ਦੇਖਦੇ ਹਾਂ, ਦਿਨ ਦੀ ਜਿਹੜੀ ਸ਼ੁਰੂਆਤ ਹੁੰਦੀ ਆ, ਉਸ ਨੂੰ ਦੇਖਦੇ ਹੋਏ ਸਤਵੀਰ ਸਰ ਦੀ ਡਿਊਟੀ ਹੁੰਦੀ ਆ ਸਵੇਰੇ। ਬਹੁਤ ਵਧੀਆ ਲੱਗਦਾ ਜਦੋਂ ਅਸੀਂ ਆਉਂਦੇ ਹਾਂ ਅਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਸਕੂਲ ਦੇ ਵਿੱਚ ਸਾਡੀ ਕੋਸ਼ਿਸ਼ ਆ, ਜਿੰਨੇ ਵੀ ਅਸੀਂ ਟ੍ਰੇਨਿੰਗ ਦੇ ਵਿੱਚ ਆਏ ਹੋਏ ਹਾਂ, ਉਹਨਾਂ ਪ੍ਰਤੀ ਅਸੀਂ ਅੱਜ ਪੰਜਾਹ ਬੂਟੇ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਓ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਸਾਡੇ ਸਤਵੀਰ ਸਰ ਜੀ ਉਹਨਾਂ ਨਾਲ ਕਿ ਸਰ ਜੀ, ਜਿਵੇਂ ਕਿ ਸਕੂਲ ਦੇ ਵਿੱਚ ਅੱਜ ਸਾਡੇ ਅ, ਨਾਲ ਸਾਡੇ ਟੀਚਰ ਸਾਹਿਬਾਨ ਵੀ ਨੇ, ਸਾਡੇ ਗੁਰੂ ਵੀ ਨੇ, ਸਾਡੇ ਅ, ਵਿਦਿਆਰਥੀ ਵੀ ਨੇ। ਅ, ਜਿਵੇਂ ਕਿ ਤੁਹਾਡੇ ਸਕੂਲ ਦੇ ਵਿੱਚ ਅਸੀਂ ਪੰਜਾਹ ਬੂਟੇ ਲੈ ਕੇ ਆਏ ਹਾਂ, ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਤੇ ਤੁਸੀਂ ਵਾਤਾਵਰਨ ਸੰਬੰਧੀ ਕੀ ਅ, ਇਸ ਸਮਾਜ ਨੂੰ ਅ, ਦੇਣ ਕੀ ਦੇ ਸਕਦੇ ਹੋ, ਉਹ ਸਾਡੇ ਨਾਲ ਦੋ ਚਾਰ ਬੋਲ ਜ਼ਰੂਰ ਸਾਂਝੇ ਕਰੋ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਤਵੀਰ ਸਿੰਘ ਗਿੱਲ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ ਐਨਸੀਸੀ ਏਅਰ ਵਿੰਗ ਦਾ ਇੰਚਾਰਜ ਹਾਂ ਇੱਥੇ ਸਕੂਲ ਦੇ ਵਿੱਚ, ਐਜ਼ ਅ ਮੈਥਮੈਟਿਕਸ ਲੈਕਚਰਰ ਵੀ ਹਾਂ। ਇਹ ਭਾਰਤ ਸਰਕਾਰ ਵੱਲੋਂ ਸਾਨੂੰ ਐਨਸੀਸੀ ਏਅਰ ਵਿੰਗ ਵੱਲੋਂ ਇੱਕ ਸਕੀਮ ਆਈ ਸੀ, ਏਕ ਪੇੜ ਮਾਂ ਕੇ ਨਾਮ ਦੇ ਉੱਤੇ ਅਸੀਂ ਦਰਖਤ ਲਾਣੇ ਸੀ, ਪੌਦੇ ਲਗਾਉਣੇ ਸੀ, ਅਤੇ ਅਸੀਂ ਸਕੂਲ 'ਚ ਵੀ ਲਾਏ ਨੇ ਅਤੇ ਅੱਜ ਆਪਣੇ ਯੂਨਿਟ ਵਿੱਚ ਵੀ ਲਾ ਕੇ ਆਏ ਹਾਂ। ਵੱਧ ਰਹੇ ਜਿਹੜੇ ਪੋਲਿਊਸ਼ਨ ਦੇ ਕਾਰਨ ਅੱਜ ਵਿੱਚ ਯੁੱਗ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਘੱਟੋ ਘੱਟ ਹਰੇਕ ਬੰਦੇ ਨੂੰ, ਜੇ ਜ਼ਿਆਦਾ ਨਹੀਂ ਲਾ ਸਕਦਾ ਤਾਂ ਆਪਣੇ ਜਨਮ ਦਿਨ ਦੇ ਉੱਤੇ ਇੱਕ ਜ਼ਰੂਰ ਬੂਟਾ ਲਾਵੇ। ਬੂਟੇ ਦੋਵੇਂ ਕਿਸਮ ਦੇ ਲਾ ਸਕਦਾ, ਛਾਂਦਾਰ ਦੇ ਵੀ ਲਾ ਸਕਦਾ ਅਤੇ ਫਲਦਾਰ ਵਾਲੇ ਵੀ ਲਾ ਸਕਦਾ। ਮਹਿੰਗਾਈ ਦੇ ਕਰਕੇ ਜਿਹੜੇ ਦੁਨੀਆ ਦੇ ਵਿੱਚ ਨਹੀਂ ਫਲ ਫਰੂਟ ਖਰੀਦ ਸਕਦੇ ਆਪਣੇ ਦੁਨੀਆ ਲੋਕ, ਤਾਂ ਇਹ ਜਿਹੜੇ ਫਲ ਵਾਲੇ ਬੂਟੇ ਲਾਵਾਂਗੇ, ਘੱਟੋ ਘੱਟ ਹਰੇਕ ਦੇ ਢਿੱਡ ਦੇ ਵਿੱਚ ਕੁਛ ਨਾ ਕੁਛ ਜਾਏਗਾ। ਇਹ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਅਤੇ ਹਰ ਇੱਕ ਪੌਦਾ ਜ਼ਰੂਰ ਆਪਣੇ ਜਨਮ ਦਿਨ ਦੇ ਉੱਤੇ ਜਾਂ ਕੋਈ ਵੀ ਤਿਉਹਾਰ ਹੈ ਉਹਦੇ 'ਤੇ ਜ਼ਰੂਰ ਲਾਉਣਾ ਚਾਹੀਦਾ। ਇਹਦੇ ਨਾਲ ਛਾਂ ਵੀ ਹੁੰਦੀ ਹੈ ਅਤੇ ਲੋਕਾਂ ਨੂੰ ਫਲ ਵੀ ਮਿਲਦਾ ਇਹਦੇ ਨਾਲ।
ਸੋ ਇਸ ਦੇ ਨਾਲ ਹੀ ਬਹੁਤ ਵਧੀਆ ਸਾਡੇ ਅ, ਸਤਵੀਰ ਸਰ ਵੱਲੋਂ ਬਹੁਤ ਵਧੀਆ ਸੁਨੇਹਾ। ਇਸ ਦੇ ਨਾਲ ਹੀ ਆਓ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਰਿਸਪੈਕਟਡ ਸਾਡੇ ਟੀਪੀ ਵਾਲੀਆਂ ਮੈਮ, ਅਤੇ ਅ, ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸੋ ਜੀ, ਤੁਸੀਂ ਕੀ ਅੱਜ ਦੇ ਦਿਨ ਬਾਰੇ ਕੀ ਸੋਚ ਰਹੇ ਹੋ ਵੀ ਪੂਰੇ ਵਾਤਾਵਰਨ ਦੇ ਵਿੱਚ ਇਹੋ ਜਿਹੇ ਉਪਰਾਲੇ ਜਾਂ ਅ, ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਹੋਣੇ ਚਾਹੀਦੇ ਨੇ ਕਿ ਜਿਹੜਾ ਤਾਂ ਕਿ ਵਾਤਾਵਰਨ ਜਿਹੜਾ ਸਾਫ਼ ਅਤੇ ਸ਼ੁੱਧ ਦਿਖਾਈ ਦੇਵੇ ਜੀ?
ਮੇਰਾ ਨਾਮ ਰਾਜਦੀਪ ਆ ਅਤੇ ਮੈਂ ਚਾਹੁੰਦੀ ਹਾਂ ਹਾਂ ਸਾਰਿਆਂ ਨੂੰ ਦਰੱਖਤ ਲਗਾਉਣੇ ਚਾਹੀਦੇ ਨੇ, ਕਿਉਂਕਿ ਇੱਕ ਤਾਂ ਅਗਰ ਆਪਾਂ ਸਾਰੇ ਕਿਤੇ ਲਗਾਵਾਂਗੇ, ਇਹ ਆਪਾਂ ਨੂੰ ਹੀ ਫਾਇਦੇਮੰਦ ਹੋਣਗੇ ਅਤੇ ਅਗਾਂਹ ਆਉਣ ਵਾਲੀ ਆਪਣੀ ਜਨਰੇਸ਼ਨ ਵਾਸਤੇ ਵੀ ਉਨੇ ਹੀ ਫਾਇਦੇਮੰਦ ਨੇ। ਜਿਵੇਂ ਆਪਾਂ ਦੇਖ ਰਹੇ ਹਾਂ ਵੱਧ ਰਿਹਾ ਪ੍ਰਦੂਸ਼ਣ ਆ, ਅਤੇ ਜਿਵੇਂ ਆਪਾਂ ਫੁੱਲ ਬੂਟੇ ਲਗਾਵਾਂਗੇ, ਇੱਕ ਤਾਂ ਰਾਹਗੀਰਾਂ ਨੂੰ ਵੀ ਸ਼ਾਂਤੀ ਮਿਲੂਗੀ, ਉਹ ਬੈਠ ਕੇ ਸਾਹ ਸੂਹ ਲੈਣਗੇ ਅਤੇ ਹੋਰ ਆਪਾਂ ਨੂੰ ਕੱਲ੍ਹ ਨੂੰ ਇਸ 'ਤੇ ਹੀ ਲੋੜ ਆ ਵੱਧ ਤੋਂ ਵੱਧ ਵੀ ਆਪਾਂ।
ਸੋ ਬਹੁਤ ਵਧੀਆ ਵਿਚਾਰ ਆ। ਸੋ ਆਓ ਇੱਕ ਅ, ਸਾਡੀ ਹੋਰ ਟੀਚਰ ਸਾਹਿਬਾਨ ਨਾਲ ਗੱਲ ਕਰਦੇ ਹਾਂ। ਤੁਹਾਡਾ ਸਭ ਤੋਂ ਪਹਿਲਾਂ ਨਾਮ ਦੱਸੋ ਜੀ, ਅਤੇ ਅੱਜ ਦੇ ਦਿਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਮੇਰਾ ਨਾਮ ਜਸਵੀਰ ਕੌਰ ਹੈ ਅਤੇ ਸਾਨੂੰ ਵੱਧ ਤੋਂ ਵੱਧ ਪੌਦੇ ਲਾਉਣੇ ਚਾਹੀਦੇ ਨੇ, ਜੋ ਕਿ
ਤਾਂ ਕਿ ਵਾਤਾਵਰਨ ਸ਼ੁੱਧ ਤੇ ਸਾਫ਼ ਦਿਖਾਈ ਦੇਵੇ।
ਸਾਨੂੰ ਵਧੀਆ ਹਾਂਜੀ।
ਸੋ ਇਹਦੇ ਨਾਲ ਹੀ ਸਾਡਾ ਅਮਨਦੀਪ ਵੀਰ ਸਿੰਘ ਜੀ ਦਾ ਪੀ ਟੈਟ ਵੀ ਕਲੀਅਰ ਆ, ਸੀ ਟੈਟ ਵੀ ਕਲੀਅਰ ਆ, ਨੈਟ ਵੀ ਕਲੀਅਰ ਆ। ਸੋ ਆਓ ਦੇਖਦੇ ਹਾਂ ਉਹ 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 ਕੀ ਇਸ ਸਮਾਜ ਨੂੰ, ਇਸ ਸਕੂਲ ਨੂੰ, ਸਾਡੀ ਯੂਨੀਵਰਸਿਟੀ ਨੂੰ, ਪੂਰੇ ਇਤਿਹਾਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਤੁਸੀਂ? ਇੱਕ ਦੋ ਬੋਲ ਤੁਸੀਂ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰੋ।
ਮੇਰਾ ਨਾਮ ਅਮਨ- ਅਮਨਦੀਪ ਸਿੰਘ ਤੇ ਮੇਰਾ ਤਾਂ ਸੁਨੇਹਾ ਹੀ ਆ ਸਰ ਵੀ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਇਹਦੇ ਨਾਲ ਆਪਣਾ ਕੀ ਆ, ਵਾਤਾਵਰਨ ਸ਼ੁੱਧ ਹੁੰਦਾ ਗਾ ਤੇ ਆਪਾਂ ਵਧੀਆ ਆਕਸੀਜਨ ਲੈ ਸਕਦੇ ਹਾਂਗੇ। ਤੇ ਆਪਾਂ ਦੇਖ ਰਹੇ ਹਾਂ ਵੀ ਵੱਧ ਰਹੀ ਗਰਮੀ ਦਾ ਕਾਰਨ ਵੀ ਇਹੀ ਆ ਵੀ ਮਤਲਬ ਜਿਹੜੇ ਆਪਣੇ ਦਰਖਤ ਨੇ ਜਾਂ ਬੂਟੇ ਨੇ, ਉਹ ਘਟ ਰਹੇ ਨੇ ਦਿਨੋਂ ਦਿਨੋਂ ਦਿਨ, ਉਹਨਾਂ ਦੀ ਗਿਣਤੀ ਘਟ ਗਈ, ਉਸ ਕਰਕੇ ਗਰਮੀ ਵੱਧ ਪੈ ਰਹੀ ਆ। ਗਰਮੀ ਘਟਾਉਣ ਦਾ ਮਤਲਬ ਹੱਲ ਇਹੀ ਆ ਵੀ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਏ ਜਾਣ।
ਸੋ ਬਹੁਤ ਵਧੀਆ ਮੈਸੇਜ ਹੈ ਜੀ, thank you, ਸ਼ੁਕਰੀਆ, ਮਿਹਰਬਾਨੀ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਡੇ ਰਿਸਪੈਕਟਡ ਟੀਚਰ ਸਾਹਿਬਾਨ ਸਤਬੀਰ ਸਰ, ਪੂਰੀ ਟੀਮ ਦਾ, ਟੀਪੀ ਵਾਲੀ ਟੀਮ ਦਾ ਤੇ ਬੀਐਡ ਵਾਲੀ ਟੀਮ ਦਾ thank you, ਸ਼ੁਕਰੀਆ, ਮਿਹਰਬਾਨੀ ਵਿਦਿਆਰਥੀਆਂ ਦਾ। ਸੋ ਆਓ ਰਲ ਮਿਲ ਕੇ ਆਪਾਂ ਇੱਕ ਸਮਾਜ ਨੂੰ ਚੰਗਾ ਸੁਨੇਹਾ ਦਈਏ। Thank you, ਸ਼ੁਕਰੀਆ, ਮਿਹਰਬਾਨੀ ਜੀ।